ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਆਪਾਂ ਸੂਟ ਲੈ ਕੇ ਆਏਂਗੇ ਤੁਹਾਡੇ ਲਈ, ਕਾਫੀ ਜ਼ਿਆਦਾ ਸੋਹਣੇ ਸੂਟ ਨੇ। ਪਹਿਲਾਂ ਜਿਹੜਾ ਮੈਂ ਸੂਟ ਪਾਇਆ ਹੋਇਆ ਵੈਲਵਟ ਦੇ ਉੱਪਰ, ਆਪਾਂ ਆਰੀ ਪਲੱਸ ਆਰੀ ਦਾ ਕੰਮ ਕੀਤਾ ਹੋਇਆ ਹੈਗਾ ਸਾਰਾ ਤੇ ਪਲੱਸ ਥ੍ਰੈਡ ਦਾ। ਤੁਸੀਂ ਦੇਖ ਸਕਦੇ ਹੋਗੇ ਇਦਾਂ ਬਾਹਾਂ ਬਣੀਆਂ ਹੋਈਆਂ ਨੇ, ਰੈਸਟ ਕਲਰ ਦੀ ਵੈਲਵਟ ਹੈਗੀ। ਇਸ ਤਰ੍ਹਾਂ ਸਾਰੀਆਂ ਬੂਟੀਆਂ ਨੇਗੀਆਂ ਫਰੰਟ ਤੇ ਨੈਕ ਇਦਾਂ ਬਣਿਆ ਹੋਇਆ ਹੈਗਾ ਤੇ ਇਦਾਂ ਬਾਜੂ ਬਣੀਆਂ ਹੋਈਆਂ ਨੇਗੀਆਂ ਹੈਵੀ। ਦੇਖੋ, ਸਾਰਾ ਕੰਮ ਹੈ ਜਿਹੜਾ ਆਰੀ ਦਾ ਹੋਇਆ ਹੋਇਆ ਹੈਗਾ, ਪਲੱਸ ਸੇਮ ਹੈਗੀ ਜਿਹੜੀ ਬੈਕ ਬਣੀ ਹੋਈ ਹੈ, ਜਿੱਦਾਂ ਫਰੰਟ ਬਣਿਆ ਹੋਇਆ ਹੈ ਨਾ, ਉਦਾਂ ਹੀ ਸੇਮ ਬੈਕ ਤੇ ਵਰਕ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਦੁਪੱਟਾ ਆਪਾਂ ਪਿਓਰ ਔਰਗੈਂਜ਼ਾ ਦਾ ਰੱਖਿਆ ਹੈਗਾ ਤੇ ਪਲੱਸ ਆਪਾਂ ਪੌਂਚੇ ਵੀ ਵਰਕ ਕਰਵਾਏ ਹੋਏ ਨੇਗੇ ਇਹਦੇ, ਤੁਸੀਂ ਦੇਖ ਸਕਦੇ ਹੋਗੇ ਪੌਂਚੇ ਵਰਕ ਕਰਵਾਏ ਹੋਏ ਨੇਗੇ ਸਾਰੇ। ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਵੈਲਵਟ ਦਾ ਸੂਟ ਹੈ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਸੇਮ ਕਲਰ ਵੀ ਅਵੇਲੇਬਲ ਹੈਗਾ ਰੈਸਟ ਦੇ ਵਿੱਚ। ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਹੈਗਾ, ਇਦਾਂ ਆਪਾਂ ਲਗਾਈ ਹੈਗੀ ਪੇਸਟਿੰਗ ਪੱਟੀ, ਦੇਖੋ ਜੀ, ਠੀਕ ਹੈ ਜੀ। ਤੇ ਸੇਮ ਹੀ ਸੂਟ ਤੇ ਲੱਗੀ ਹੋਈ ਹੈ ਇਸ ਤਰ੍ਹਾਂ ਪੇਸਟਿੰਗ ਪੱਟੀ। ਤੁਸੀਂ ਵਰਕ ਦੇਖ ਸਕਦੇ ਹੋਗੇ, ਇਦਾਂ ਨੈਕ ਦਾ ਬਣਿਆ ਹੋਇਆ ਹੈਗਾ ਤੇ ਪਲੱਸ ਬਾਹਾਂ ਹੈਵੀ ਨੇਗੀਆਂ। ਸੇਮ ਵਰਕ ਜਿੱਦਾਂ ਨੈਕ ਦਾ ਬਣਿਆ ਹੋਇਆ, ਵਿੱਚ ਬੂਟੀਆਂ ਨੇਗੀਆਂ, ਸੇਮ ਵਰਕ ਬੈਕ ਤੇ ਹੋਇਆ ਹੈਗਾ, ਸੇਮ ਇਦਾਂ ਹੀ ਨੈਕ ਬਣਿਆ ਹੋਇਆ ਹੈਗਾ, ਇਦਾਂ ਹੀ ਬੈਕ ਤੇ ਵਰਕ ਹੋਇਆ ਹੋਇਆ ਹੈਗਾ। ਲੋ ਜੀ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਆਰੀ ਦੇ ਵਿੱਚ। ਵੈਲਵਟ ਦੇ ਸੂਟ ਤੇ ਆਪਾਂ ਕਰਵਾਇਆ ਜੀ ਮਸ਼ੀਨ ਵਰਕ। ਪ੍ਰਾਈਸ ਤੁਸੀਂ WhatsApp ਤੇ ਪੁੱਛ ਕੇ ਆਪਣਾ ਸੂਟ ਹੈ ਜਿਹੜਾ ਆਰਡਰ ਦੇ ਸਕਦੇ ਹੋਗੇ। ਰੈਸਟ ਕਲਰ ਦੇ ਉੱਪਰ ਹੈਗਾ, ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ ਵੈਲਵਟ ਦੇ ਵਿੱਚ, ਤਾਂ ਤੁਸੀਂ ਉਹਨਾਂ ਤੇ ਵੀ ਕਰਵਾ ਸਕਦੇ ਹੋਗੇ। ਤੁਸੀਂ ਸਾਨੂੰ ਕਲਰ ਦੱਸ ਸਕਦੇ ਹੋ ਵੀ ਸਾਡਾ ਇਸ ਕਲਰ ਵੀ ਇਹ ਵਾਲਾ ਕਲਰ ਤੁਹਾਡੇ ਕੋਲ ਅਵੇਲੇਬਲ ਹੈਗਾ, ਤਾਂ ਆਪਾਂ ਉਹ 'ਤੇ ਸੂਟ ਹੈ ਜਿਹੜਾ ਵਰਕ ਕਰਵਾ ਦਾਂਗੇ। ਇੱਕ ਭੈਣਾਂ ਦੀ ਡਿਮਾਂਡ ਸੀਗੀ ਵੀ ਹਨਾ, ਜਿੱਦਾਂ ਮੇਰੇ ਸਕੀਵੀ ਪਾਈ ਹੋਈ ਸੀ, ਦੇਖੋ ਇਹ ਆਪਾਂ ਸਾਰੀਆਂ ਹਨਾ ਫੈਬਰ ਦੀ ਉੱਨ ਤੇ ਆਪਾਂ ਇਹ ਰੈਡੀ ਕਰਵਾਈਆਂ ਨੇਗੀਆਂ, ਬਣਵਾਈਆਂ ਨੇਗੀਆਂ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਇਹ ਸਕੀਵੀਆਂ ਨੇਗੀਆਂ ਸਾਰੀਆਂ, ਜਿੱਦਾਂ ਮੇਰੇ ਸ਼ਾਰਟ ਸਕੀਵੀ ਪਾਈ ਹੋਈ ਸੀਗੀ। ਕਲਰ ਤੁਸੀਂ ਦੇਖ ਸਕਦੇ ਹੋਗੇ, ਬਹੁਤ ਪਿਆਰੇ ਨੇਗੇ। ਲਓ ਜੀ, ਅਗਲਾ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਨੈਕਸਟ ਸ਼ੇਡ ਤੁਸੀਂ ਦੇਖੋ, ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ। ਇਹਦੇ ਵਿੱਚ ਮਜੈਂਟਾ ਕਲਰ ਵੀ ਸੀਗਾ, ਮਤਲਬ ਪੱਛਮ ਦੇ ਵਿੱਚ ਮਜੈਂਟਾ ਕਲਰ ਵੀ ਹੈਗਾ ਸੀਗਾ। ਪਰ ਆਪਾਂ ਜਿੱਦਾਂ ਮੇਰੀ ਮੰਗ ਰਹੀਆਂ ਸੀ ਭੈਣਾਂ ਹਨਾ, ਮੈਨੂੰ ਕਾਫੀ ਮੈਸੇਜ ਆਏ ਸੀ WhatsApp ਤੇ ਵੀ ਸਾਨੂੰ ਇਦਾਂ ਦੀ ਸਕੀਵੀ ਰੈਡੀ ਕਰਵਾ ਕਰਵਾ ਕੇ ਦਿਵੋ। ਇਹ ਵੀ ਕਿਸੇ ਦਾ ਆਰਡਰ ਨੇਗੇ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਇਹਦੇ ਵਿੱਚ ਕਲਰ ਚੂਜ਼ ਕਰ ਸਕਦੇ ਹੋ ਜਾਂ ਤੁਸੀਂ ਆਪਣਾ ਡਿਮਾਂਡ ਦਾ ਕਲਰ ਦੱਸ ਸਕਦੇ ਹੋਗੇ, ਤਾਂ ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋ। ਇੱਕ ਵੀਕ ਦਾ ਟਾਈਮ ਚਾਹੀਦਾ ਹੈਗਾ ਰੈਡੀ ਲਈ, ਇੱਕ ਵੀਕ ਲੱਗੂਗਾ ਤੇ ਇੱਕ ਵੀਕ ਦਾ ਟਾਈਮ ਚਾਹੀਦਾ ਹੈਗਾ ਰੈਡੀ ਲਈ। ਤੇ ਪ੍ਰਾਈਸ ਇਹਨਾਂ ਦਾ ਹੈਗਾ ਜੀ ਸਾਢੇ ਪੰਜ ਸੌ, ਪਲੱਸ ਸ਼ਿਪਿੰਗ ਰਹੇਗੀ। ਲਓ ਜੀ, ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਕੋਈ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਬਣਵਾ ਸਕਦੇ ਹੋ। ਦੇਖੋ, ਡਿਜ਼ਾਈਨ ਪਏ ਹੋਏ ਨੇ ਸਾਰਿਆਂ ਦੇ ਵਿੱਚ, ਜੇ ਇੱਦਾਂ ਡਿਜ਼ਾਈਨਿੰਗ ਹੋਈ ਹੋਈ ਹੈ।
ਠੀਕ ਹੈ ਜੀ। ਤੇ ਇੱਕ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਕੋਟਰਾਈ ਦੇ ਸੂਟ ਚਾਹੀਦੇ ਨੇਗੇ, ਹਨਾ। ਕੋਟਰਾਈ ਦੇ ਸੂਟ ਤੁਸੀਂ ਲੈ ਸਕਦੇ ਹੋਗੇ। ਦੇਖੋ, ਪਹਿਲਾ ਸੂਟ ਹੈਗਾ ਲਵਲੀਨ ਦੇ ਵਿੱਚ, ਮੈਚਿੰਗ ਵੀ ਦਿਖਾਵਾਂਗੇ, ਆਲ ਓਵਰ ਵੀ ਦਿਖਾਵਾਂਗੇ। ਪਹਿਲਾ ਸੂਟ ਹੈਗਾ ਗਾ ਲਵਲੀਨ ਦੇ ਵਿੱਚ ਹੈਗਾ। ਲਓ ਜੀ, ਪ੍ਰਾਈਸ ਰਹੇਗਾ ਸਾਢੇ ਅਠਾਰਾਂ ਸੌ। ਬਹੁਤ ਸੋਹਣੀ ਕੋਟਰਾਈ ਹੈ, ਬਿਲਕੁਲ ਲਾਈਟ weight ਹੈਗੀ। ਅਤੇ ਅਗਲਾ ਸੂਟ ਹੈਗਾ ਜੀ ਰਾਮਟੈਕਸ ਦਾ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਸੇਲ ਕਰ ਚੁੱਕੇ ਆਂਗੇ। ਕੋਟਰਾਈ ਦਾ ਮੈਂ ਹੋਰ ਵੀ ਸਟਾਕ ਲਿਖਵਾਇਆ ਹੋਇਆਗਾ, ਆ ਜਾਊਗਾ ਕੁਛ ਦਿਨਾਂ ਦੇ ਵਿੱਚ। ਲਓ ਜੀ, ਇਹ ਹੈਗਾ ਰਾਮਟੈਕਸ ਦਾ, ਇਹਦਾ ਪ੍ਰਾਈਸ ਵੀ ਰਹੇਗਾ ਸਾਢੇ ਅਠਾਰਾਂ ਸੌ ਪਲੱਸ ਸ਼ਿਪਿੰਗ। ਬਹੁਤ ਸੋਹਣਾ ਕਲਰ ਹੈ, ਗਾਜਰੀ ਦਾ ਸ਼ੇਡ ਹੈਗਾ। ਬ੍ਰਾਂਡ ਦੇ ਸੂਟ ਨੇਗੇ ਸਾਰੇ। ਤੇ ਰਾਮਟੈਕਸ ਦੇ ਵੈਸੇ ਵੀ ਫੈਬਰਿਕ ਬਹੁਤ ਗੁੱਡ ਹੁੰਦਾ ਹੈਗਾ, ਸੌਫਟ ਹੁੰਦਾ। ਵਿਦਆਊਟ ਲਾਈਨਿੰਗ ਵੀ ਤੁਸੀਂ ਸਟਿਚ ਕਰਵਾ ਸਕਦੇ ਹੋਗੇ ਇਹਨਾਂ ਨੂੰ। ਤੇ ਅਗਲਾ ਕਲਰ ਹੈਗਾ ਇਹ ਵਾਲਾ, ਕੋਟਰਾਈ ਦੇ ਵਿੱਚ ਹੈ ਵੀ ਕਲਰ। ਇਸ ਤਰ੍ਹਾਂ ਦਾ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ, ਮਤਲਬ ਬਰਾਊਨ ਜਿਹਾ, ਤੇ ਉਹਦੇ ਨਾਲ ਤੁਸੀਂ ਗਾਜਰੀ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਜਿਹੜੀਆਂ ਭੈਣਾਂ ਬਾਹਲਾ ਡਾਰਕ ਕਲਰ ਪਾਉਂਦੀਆਂ ਨੇ ਤਾਂ ਤੁਸੀਂ ਗਾਜਰੀ ਲੈ ਲਓ, ਤੇ ਜਿਹੜਾ ਮਤਲਬ ਸੋਬਰ ਜਿਹਾ ਕਲਰ ਪਾਉਂਦੇ ਨੇ ਤਾਂ ਤੁਸੀਂ ਇਹਦੇ ਵਿੱਚੋਂ ਰਖਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹ ਸੀਗੇ ਆਲ ਓਵਰ, ਤੇ ਹੁਣ ਮੈਂ ਮੈਚਿੰਗ ਵੀ ਦਿਖਾ ਦਿੰਨੀ ਆ। ਲਓ ਜੀ, ਬਹੁਤ ਵਾਰ ਰਿਪੀਟ ਹੋ ਚੁੱਕਿਆ ਇਹ ਵਾਲਾ ਸਟਾਕ। ਲਓ ਜੀ, ਪਹਿਲਾਂ ਮੈਂ ਉਦਣ ਵੀ ਇਹਦੇ ਨਾਲ ਦਾ ਇੱਕ ਸੂਟ ਪਾਇਆ ਸੀ, ਉਹ ਸੋਲਡ ਹੋ ਗਿਆ। ਫਿਰ ਮੰਗ ਰਹੇ ਸੀ ਕਾਫੀ, ਫਿਰ ਮੇਰੇ ਕੋਲ ਹੈ ਨਹੀਂ ਸੀ, ਤਾਂ ਹੀ ਫਿਰ ਮੈਂ ਅਪਲੋਡ ਨਹੀਂ ਕੀਤੀ ਵੀਡੀਓ। ਤੇ ਮੈਂ ਸੋਚਿਆ ਜਦੋਂ ਆ ਗਿਆ ਸਟਾਕ ਫਿਰ ਆਪਾਂ ਅਪਲੋਡ ਕਰਾਂਗੇ। ਦੇਖੋ, ਸਾਰਾ ਨਿਊ ਆਇਆਗਾ, ਹਜੇ ਮੈਂ ਕੋਈ ਸਲਿੱਪ ਕੋਈ ਕੁਛ ਨਹੀਂ ਹੋ ਕਰੀਆਂ ਹੈਗੀਆਂ, ਇਦਾਂ ਹੀ ਪਈਆਂ ਨੇਗੀਆਂ। ਇਦਾਂ ਰਹੂਗੀ ਇਹਦੇ ਨਾਲ ਬਾਟਮ। ਇਹਦਾ ਪ੍ਰਾਈਸ ਵੀ, ਇਹ ਰੀਵਾ ਦੀ ਹੈ, ਇਹਦਾ ਪ੍ਰਾਈਸ ਵੀ ਰਹੇਗਾ ਸਾਢੇ ਅਠਾਰਾਂ ਸੌ ਮੈਚਿੰਗ ਦਾ। ਤੇ ਇਹਦੇ ਵਿੱਚ ਦੋ ਕਲਰ ਨੇਗੇ, ਦੋ ਹੀ ਮਿਲੇ ਨੇ ਆਪਾਂ ਨੂੰ। ਤੇ ਆਹ ਰਸਟ ਜਿਹਾ ਕਲਰ ਹੈ। ਲਓ ਜੀ, ਦੇਖੋ, ਸਾਢੇ ਅਠਾਰਾਂ ਸੌ ਪ੍ਰਾਈਸ ਹੈ। ਦੁਪੱਟਾ ਵਿਦਆਊਟ ਦੁਪੱਟਾ ਹੈਗਾ, ਦੁਪੱਟਾ ਤੁਸੀਂ ਲਗਾ ਸਕਦੇ ਹੋਗੇ। ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੀਆਂ ਭੈਣਾਂ ਨੂੰ ਸ਼ਾਲ ਚਾਹੀਦੇ ਨੇ ਫੁੱਲ ਪਿਓਰ ਦੇ ਵਿੱਚ ਤਾਂ ਕਮੈਂਟ ਕਰ ਦਿਓ, ਤਾਂ ਆਪਾਂ ਉਹ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਬਹੁਤ ਸੋਹਣੇ ਕਲਰ, ਬਹੁਤ ਸੋਹਣੇ ਡਿਜ਼ਾਈਨ ਸ਼ਾਲ ਦੇ, ਉਹ ਤੁਹਾਨੂੰ ਆਪਾਂ ਇੱਕ ਅੱਧੇ ਦਿਨ 'ਚ ਹੀ ਵੀਡੀਓ ਦੇ ਦਾਂਗੇ ਸ਼ਾਲ ਦੀ। ਜੇ ਤੁਹਾਨੂੰ ਚਾਹੀਦੇ ਨੇ ਤਾਂ ਤਾਂ ਕਮੈਂਟ ਕਰਕੇ ਦੱਸ ਦਿਓ ਤੁਸੀਂ, ਤਾਂ ਫਿਰ ਮੈਂ ਸਮਝ ਲਊ ਜਿੰਨੇ ਜ਼ਿਆਦਾ ਕਮੈਂਟ ਆਏ ਹਨਾ, ਫਿਰ ਮੈਂ ਫਿਰ ਆਪਾਂ ਲੈ ਕੇ ਆਵਾਂਗੇ। ਤੇ ਇਹਦੇ ਵਿੱਚੋਂ ਤੁਸੀਂ ਕੋਈ ਵੀ ਮਤਲਬ ਸਕੀਵੀ ਲੈ ਸਕਦੇ ਹੋਗੇ ਤੇ ਆਰਡਰ ਤੇ ਬਣਵਾ ਸਕਦੇ ਹੋ। ਇਹ ਵੀ ਭੈਣ ਦੇ ਆਰਡਰ ਸੀਗਾ ਤੇ ਉਹਨਾਂ ਨੂੰ ਚਾਹੀਦੀਆਂ ਨੇਗੀਆਂ। ਤੁਸੀਂ ਇਹਦੇ ਵਿੱਚੋਂ ਮਤਲਬ ਕਲਰ ਚੂਜ਼ ਕਰਕੇ ਉਹ ਕਰ ਦੱਸ ਸਕਦੇ ਹੋਗੇ, ਜਾਂ ਫਿਰ ਤੁਸੀਂ ਆਪਣੀ ਚੋਇਸ ਦਾ ਕਲਰ ਵੀ ਦੱਸ ਸਕਦੇ ਹੋ ਵੀ ਸਾਡੀ ਇਸ ਕਲਰ ਦੇ ਉੱਪਰ ਤੁਸੀਂ ਸਕੀਵੀ ਰੈਡੀ ਕਰ ਦਿਓ। ਠੀਕ ਹੈ ਜੀ। ਇਹ ਜੇ ਇਦਾਂ ਦਾ ਸੂਟ ਰੈਡੀ ਕਰਵਾਉਣਾ ਤੁਸੀਂ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋਗੇ, ਕਰੇਪ ਤੇ ਵੀ ਕਰਵਾ ਸਕਦੇ ਹੋਗੇ, ਜਾਂ ਫਿਰ ਤੁਸੀਂ ਵੈਲਵਟ ਤੇ ਵੀ ਕਰਵਾ ਸਕਦੇ ਹੋਗੇ। ਦੁਪੱਟਾ ਆਪਾਂ ਕੰਟਰਾਸਟ ਰੱਖਿਆ, ਬਿਲਕੁਲ ਮੈਚ ਨਹੀਂ ਕੀਤਾ, ਥੋੜ੍ਹਾ ਜਿਹਾ ਫਰਕ ਨਾਲ ਰੱਖਿਆ ਇਦਾਂ।
ਸੋਹਣਾ ਲੱਗਦਾ ਗਾ ਦੁਪੱਟਾ। ਉਮੀਦ ਕਰਦੇ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।